ਤੋਂ ਚੰਦਭਾਨ ਰੋਡ ਤੇ ਆਕਲੀਏ ਵਿਖੇ ਉੱਥੇ ਇੱਕ ਨੌਜਵਾਨ ਨੂੰ ਦਰੜਿਆ ਤੇ ਉਸ ਦੀ ਜਾਨ ਲਈ ਤੇ ਉੱਥੇ ਲੋਕਾਂ ਨੇ ਬਹੁਤ ਵੱਡਾ ਧਰਨਾ ਸੰਘਰਸ਼ ਕੀਤਾ ਤੇ ਸਕੂਟਰੀ ਹੈ ਜਿਹੜੀ ਹੇਠਾਂ ਆਇਆ ਇਹ ਬੰਦੇ ਨੂੰ ਦਰੜਿਆ, ਉਸ ਨੂੰ ਚੱਕ ਕੇ ਲਿਜਾਇਆ ਜਾ ਰਿਹਾ ਹੈ।
ਜਿਹੜਾ ਮਾਲਕ ਆ ਉਹ ਤਾਂ ਆਉਣ ਦਿਓ, ਮਾਲਕ ਆ ਜਾਂ ਉਹਨਾਂ ਦਾ ਕੋਈ ਵਾਰਸ ਤਾਂ ਆਉਣ ਦੇ, ਕੋਈ ਵਾਰਸ, ਗੱਲਬਾਤ ਤਾਂ ਕਰੋ ਪਹਿਲਾਂ ਹੀ ਤਾਂ ਮੁੱਦਾ ਇਹ ਜੋ ਪਹਿਲਾਂ
ਚੱਕ ਦੋ ਦਿਨ ਬੱਸ ਉਹਨਾਂ ਨੇ ਪਾਸੇ ਲੈ ਜਾਣੀ ਤੇ ਫਿਰ ਇਹਨਾਂ ਕੀ ਰਹਿ ਗਿਆ?
ਇਹ Aam aadmi party ਦਾ ਲੀਡਰ ਹੋਣ ਕਰਕੇ dimpy dhillon ਦੀ ਮਦਦ ਕੀਤੀ ਜਾ ਰਹੀ ਹੈ।
ਤੇ ਉਹਦਾ ਪਤਾ ਹੀ ਆ, ਆਪਾਂ ਨੂੰ ਦਿਸੀ ਜਾਂਦਾ ਹੈ।
ਇਹਦਾ ਪਤਾ ਹੀ ਹੈ, ਅੰਨੇ ਵਾਰ ਹੀ ਹੁੰਦੇ ਆ ਸਾਰੇ ਆਹ ਦੀਪ ਵਾਲੇ।
ਸਬੂਤ ਮਿਟਾਏ ਜਾ ਰਹੇ ਆ ਸਰਕਾਰ ਦੀ।
ਉਹ ਨਹੀਂ ਭਰਾ ਜੀ, ਇਹ ਸਬੂਤ ਮਿਟਾਉਣ ਵਾਲੀ ਗੱਲ ਨਹੀਂ ਹੈਗੀ।
ਇਹਨਾਂ ਦੇ ਪਰਿਵਾਰ ਦਾ ਕੋਈ ਬੰਦਾ ਨਹੀਂ ਹੈਗਾ, ਇਸ ਲਈ ਕਿਹਾ ਜਾ ਰਿਹਾ ਵੀ ਪਰਿਵਾਰਕ ਮੈਂਬਰ ਨੂੰ ਤਾਂ ਲੈਣ ਦਿਓ। ਤੁਸੀਂ ਜੁੜੇ ਹੋ Daily Desk TV ਦੇ ਨਾਲ। ਦੀਪ ਬੱਸ ਦਾ ਕਹਿਰ ਲਗਾਤਾਰ ਜਾਰੀ ਹੈ। ਬਹੁਤ ਤੇਜ਼ ਰਫ਼ਤਾਰ ਨਾਲ ਇਹ ਬੱਸ ਚੱਲਦੀ ਹੈ ਤੇ ਇਸ ਬੱਸ ਤੋਂ ਆਏ ਦਿਨ ਕਿਸੇ ਨਾ ਕਿਸੇ ਦੀ ਜਾਨ ਲੈ ਲੈਂਦੀ ਹੈ ਤੇ ਦੁਰਘਟਨਾ ਹੋ ਜਾਂਦੀ ਹੈ। ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਕਿ ਇਸ ਬੱਸ ਨੇ ਜਿਹੜਾ ਜੈਤੋ ਤੋਂ ਚੰਦਭਾਨ ਰੋਡ ਤੇ ਆਕਲੀਏ ਵਿਖੇ ਉੱਥੇ ਇੱਕ ਨੌਜਵਾਨ ਨੂੰ ਦਰੜਿਆ ਤੇ ਉਸ ਦੀ ਜਾਨ ਲਈ ਤੇ ਉੱਥੇ ਲੋਕਾਂ ਨੇ ਬਹੁਤ ਵੱਡਾ ਧਰਨਾ ਸੰਘਰਸ਼ ਕੀਤਾ ਤੇ ਲੋਕਾਂ ਨੇ ਉਸ ਸੰਘਰਸ਼ ਤੋਂ ਬਾਅਦ ਵੀ ਕੋਈ ਇਸ ਦਾ ਇਹਨਾਂ ਨੂੰ ਅਕਲ ਨਹੀਂ ਆਈ ਇਸ ਬੱਸ ਵਾਲਿਆਂ ਨੂੰ। ਇਸ ਦੀ ਰਫ਼ਤਾਰ ਮੌਤ ਦਾ ਰਫ਼ਤਾਰ ਦਾ ਇਹ। ਦੂਸਰੇ ਪਾਸੇ ਇਹ ਪੁਲਿਸ ਮੁਲਾਜ਼ਮ ਹੈ ਜਿਹੜੇ ਉਹ ਇਸ ਜਿਹੜੇ ਸਕੂਟਰੀ ਹੈ ਜਿਹੜੀ ਹੇਠਾਂ ਆਇਆ ਇਹ ਬੰਦੇ ਨੂੰ ਦਰੜਿਆ, ਉਸ ਨੂੰ ਚੱਕ ਕੇ ਲਿਜਾਇਆ ਜਾ ਰਿਹਾ ਹੈ। ਇੱਕ ਦੂਸਰੇ ਪਾਸੇ ਇਹ ਜੇਕਰ ਆਪਾਂ ਦੇਖੀਏ ਕਿ ਇਹ ਦੇਖੀਏ ਕਿ ਆਪਾਂ ਇਹ ਬੱਸ ਦਾ ਜਿਹੜਾ ਇੱਕ ਇੱਥੇ ਮੈਂ ਦਿਖਾਉਣਾ ਚਾਹੁੰਦਾ, ਸਮੇਂ ਤੋਂ ਪਹਿਲਾਂ ਪੁਲਿਸ ਦੇ ਕਹਿਣ
ਜਿਹੜਾ ਮਾਲਕ ਆ ਉਹ ਤਾਂ ਆਉਣ ਦਿਓ, ਮਾਲਕ ਆ ਜਾਂ ਉਹਨਾਂ ਦਾ ਕੋਈ ਵਾਰਸ ਤਾਂ ਆਉਣ ਦੇ, ਕੋਈ ਵਾਰਸ, ਗੱਲਬਾਤ ਤਾਂ ਕਰੋ ਪਹਿਲਾਂ ਹੀ ਤਾਂ ਮੁੱਦਾ ਇਹ ਜੋ ਪਹਿਲਾਂ
ਚੱਕ ਦੋ ਦਿਨ ਬੱਸ ਉਹਨਾਂ ਨੇ ਪਾਸੇ ਲੈ ਜਾਣੀ ਤੇ ਫਿਰ ਇਹਨਾਂ ਕੀ ਰਹਿ ਗਿਆ?
ਇਹ Aam aadmi party ਦਾ ਲੀਡਰ ਹੋਣ ਕਰਕੇ dimpy dhillon ਦੀ ਮਦਦ ਕੀਤੀ ਜਾ ਰਹੀ ਹੈ।
ਤੇ ਉਹਦਾ ਪਤਾ ਹੀ ਆ, ਆਪਾਂ ਨੂੰ ਦਿਸੀ ਜਾਂਦਾ ਹੈ।
ਇਹਦਾ ਪਤਾ ਹੀ ਹੈ, ਅੰਨੇ ਵਾਰ ਹੀ ਹੁੰਦੇ ਆ ਸਾਰੇ ਆਹ ਦੀਪ ਵਾਲੇ।
ਦੂਜੇ ਪਾਸੇ ਜਦੋਂ ਮੈਂ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਣਾ ਹੈ ਕਿ ਬੱਸ ਬਹੁਤ ਇਹ ਫਿਰੋਜ਼ਪੁਰ ਫਰੀਦਕੋਟ ਤੋਂ ਬਠਿੰਡਾ ਜਾ ਰਹੀ ਸੀ। ਇਹਦਾ ਹਮੇਸ਼ਾ ਤੋਂ ਹਾਦਸਾ ਰਿਹਾ, ਹਾਦਸੇ ਕਰਦੀ ਰਹੀ ਹੈ। ਇਸ ਬੱਸ ਦਾ ਖੂਨੀ ਇੱਕ ਰਿਕਾਰਡ ਰਿਹਾ। ਬਾਈ ਜੀ, ਤੁਸੀਂ ਕੀ ਕਹਿਣਾ ਇਹ ਇੱਕ ਇੰਨੀ ਜਲਦੀ ਕਿਉਂ ਚੱਕ ਰਹੇ ਆ ਇਹ ਜਿਹੜੀਆਂ ਇੱਥੋਂ ਸਬੂਤ ਕਿਉਂ ਮਿਟਾਏ?
ਹੈ? ਇਹਨਾਂ ਨੇ ਦੂਜਾ ਗੇੜਾ ਚੱਕਣਾ ਹੋਊਗਾ, ਡਰਾਈਵਰ ਦੂਜੀ ਗੇੜੇ ਬਹਿ ਰਹੇ ਇਸੇ ਦੇ ਵਿੱਚ ਹੀ ਆ ਬਹਿ ਇੱਥੇ ਤੇ ਤੁਹਾਡੇ ਸਾਹਮਣੇ ਲੰਘੂਗਾ।
ਨਾਲ ਹੀ ਬੱਸ
ਹਾਂ, ਇਹਨਾਂ ਦਾ ਕਿਹੜਾ ਕੋਈ ਰੋਕ ਟੋਕ ਆ?
ਦੂਸਰੇ ਪਾਸੇ ਆਪਾਂ ਵੀ ਜਾਣਦੇ ਹਾਂ ਬਾਈ ਜੀ ਤੋਂ। ਬਾਈ ਜੀ, ਇਲਜ਼ਾਮ ਲੱਗ ਰਿਹਾ ਕਿ ਸਬੂਤ ਮਿਟਾਏ ਜਾ ਰਹੇ ਆ ਸਰਕਾਰ ਦੀ।
ਉਹ ਨਹੀਂ ਭਰਾ ਜੀ, ਇਹ ਸਬੂਤ ਮਿਟਾਉਣ ਵਾਲੀ ਗੱਲ ਨਹੀਂ ਹੈਗੀ। ਜਿਹੜੀ ਮੇਨ ਰੋਡ ਆ, ਮੇਲੇ ਲੱਗੇ ਹੋਏ ਨੇ, ਵਹੀਕਲ ਬਹੁਤ ਜ਼ਿਆਦਾ ਆ ਰਹੇ ਨੇ ਤੇ ਇਸ ਕਰਕੇ ਇਹ ਜਿਹੜਾ ਮੀਡੀਏ ਨੇ ਮੂਵੀਆਂ ਵਗੈਰਾ ਬਣਾਈਆਂ, ਅਸੀਂ ਵੀ ਫੋਟੋ ਸਨੈਪ ਵਗੈਰਾ ਲਏ ਨੇ। ਇਹ ਸਬੂਤ ਮਿਟਣ ਵਾਲੀ ਗੱਲ ਨਹੀਂ ਹੈਗੀ। ਕੋਈ ਵੀ ਹੋਰ ਅਣਸੁਖਾਵੀਂ ਘਟਨਾ ਵਾਪਰ ਸਕਦੀ।
ਇਹਨਾਂ ਦੇ ਪਰਿਵਾਰ ਦਾ ਕੋਈ ਬੰਦਾ ਨਹੀਂ ਹੈਗਾ, ਇਸ ਲਈ ਕਿਹਾ ਜਾ ਰਿਹਾ ਵੀ ਪਰਿਵਾਰਕ ਮੈਂਬਰ ਨੂੰ ਤਾਂ ਲੈਣ ਦਿਓ।
ਦੇਖੋ ਜੀ, ਗੱਲ ਇਉਂ ਆ, ਪਰਿਵਾਰਕ ਮੈਂਬਰਾਂ ਦੇ ਉਹ ਤਾਂ ਉਹਨਾਂ ਨੂੰ ਸਾਂਭਣ ਲਈ ਜਾ ਚੁੱਕੇ ਨੇ, ਸਾਡੇ ਆਉਣ ਤੋਂ ਪਹਿਲਾਂ ਹੀ ਜਾ ਚੁੱਕੇ ਨੇ ਔਰ ਮੀਡੀਏ ਨੇ ਮੂਵੀਆਂ ਬਣਾਈਆਂ ਹੋਈਆਂ, ਇਹ ਸਬੂਤ ਕਿਵੇਂ ਮਿਟ ਜਾਏਗਾ?
ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਅਸੀਂ ਜਿਹੜਾ ਉਹ ਇੱਧਰ ਇਸ ਰੋਡ ਨੂੰ ਹੋਰ ਕੋਈ ਦੁਰਘਟਨਾ ਨਾ ਵਾਪਰ ਜਾਵੇ, ਇਸ ਕਰਕੇ ਉਸ ਬੱਸ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਇਸ ਬੱਸ ਦਾ ਜਿਹੜਾ ਰਿਕਾਰਡ ਹੈ ਉਹ ਬਿਲਕੁਲ ਖੂਨੀ ਰਿਕਾਰਡ ਰਿਹਾ। ਦੀਪ ਬੱਸ ਤੇ ਹਮੇਸ਼ਾ ਹੀ ਇਸ ਤੇ ਦੁਰਘਟਨਾ ਆਏ ਦਿਨ ਜਦੋਂ ਦੁਰਘਟਨਾ ਹੁੰਦੀ ਹੈ ਤਾਂ ਉਹਦੇ ਵਿੱਚ ਦੀਪ ਬੱਸ ਦਾ ਨਾਂ ਜ਼ਰੂਰ ਆਉਂਦਾ ਹੈ। ਦੀਪ ਬੱਸ ਇੰਨੀ ਕੁ ਤੇਜ਼, ਜੇਕਰ ਤੁਸੀਂ ਇੱਥੋਂ ਲੰਘ ਜਾਣਦੇ ਹੋਵੋਗੇ ਤਾਂ ਦੀਪ ਬੱਸ ਇੰਨੀ ਕੁ ਤੇਜ਼ੀ ਦੇ ਨਾਲ ਲੰਘਦੀ ਹੈ ਕਿ ਇਹ ਬਿਲਕੁਲ ਵੀ ਆਮ ਬੰਦੇ ਦੀ ਤਾਂ ਪਰਵਾਹ ਨਹੀਂ ਕਰਦੇ ਬਈ, ਆਮ ਬੰਦੇ ਦੀ ਬਿਲਕੁਲ ਵੀ ਪਰਵਾਹ ਨਹੀਂ ਕਰਦੇ। ਦੇਖੋ ਤੁਸੀਂ ਇਹ ਕਿਸ ਤਰੀਕੇ ਦੇ ਨਾਲ ਵੱਜੀ ਹੋਣੀ ਹੈ, ਕਿੰਨੀ ਸਪੀਡ ਦੇ ਨਾਲ ਵੱਜੀ ਹੋਣੀ ਹੈ। ਉੱਥੇ ਖੂਨ ਦੇ ਵੀ ਧੱਬੇ, ਵੱਡੇ ਵੱਡੇ ਧੱਬੇ ਲੱਗੇ ਹੋਏ ਆ ਕਿ ਉਹ ਖੂਨ ਦੇ ਧੱਬੇ ਹੋਣ ਕਰਕੇ ਵੀ ਨਜ਼ਰ ਆਉਂਦਾ ਕਿ ਹਾਦਸਾ ਕਿੱਡਾ ਕੁ ਗੰਭੀਰ ਹੋਣਾ ਹੈ। ਹਾਲਾਤ ਬਹੁਤ ਮਾੜੇ ਆ ਕਿ ਦੀਪ ਬੱਸ ਹੀ ਐਸੀਆਂ ਦੁਰਘਟਨਾ ਕਿਉਂ ਕਰਦੀ ਹੈ। ਦੀਪ ਬੱਸ ਦੇ ਕਦੇ ਵੀ ਇਹਨਾਂ ਨੂੰ ਬਾਰ-ਬਾਰ ਇਹਨਾਂ ਨੂੰ ਜਦੋਂ ਕਿਹਾ ਜਾਂਦਾ ਹੈ ਕਿ ਦੁਰਘਟਨਾ ਹੁੰਦੀ ਹੈ ਬਈ, ਜਦੋਂ ਇਹ ਦੁਰਘਟਨਾ ਕੋਈ ਹੁੰਦੀ ਹੈ ਉਦੋਂ ਦੀਪ ਬੱਸ ਦਾ ਹੀ ਨਾਂ ਕਿਉਂ ਆਉਂਦਾ ਹੈ?
ਬਈ ਹੁਣ ਆਪਾਂ ਕਹਿ ਨਹੀਂ ਸਕਦੇ, ਹੁਣ ਬੱਸ ਇਹਨਾਂ ਦੇ ਵੀ ਟਾਈਮ ਪੂਰੇ ਪੂਰੇ ਇਹਨਾਂ ਦੇ, ਕੋਈ ਡਰਾਈਵਰ ਜਾਣ ਬੁੱਝ ਕੇ ਤਾਂ ਨਹੀਂ ਕਰਦਾ ਕੋਈ। ਆਹ ਗੱਲ ਆ।
ਬਾਕੀ ਵੀ ਟਰਾਂਸਪੋਰਟ ਹੈਗੀਆਂ ਵੀ ਕਿਵੇਂ ਦੀਪ ਬੱਸ ਦਾ ਹੀ ਐਕਸੀਡੈਂਟ ਹੁੰਦਾ ਹੈ?
ਪਤਾ ਨਹੀਂ ਕੀ ਰੱਬ ਕਰਨੀ ਹੋਈ ਇਹਨਾਂ ਦੇ, ਆਹ ਚੱਕਰ ਆ।
ਦੂਸਰੀਆਂ ਵੀ ਟਰਾਂਸਪੋਰਟ ਚੱਲਦੀਆਂ, ਦੂਸਰੀਆਂ ਵੀ ਬੱਸਾਂ ਚੱਲਦੀਆਂ ਬਈ, ਬੱਸਾਂ ਹੋਰ ਵੀ ਹੈ, ਕਹਿੰਦੇ ਵੀ ਇਹਨਾਂ ਨੂੰ ਵੀ ਟਾਈਮ ਘੱਟ ਹੁੰਦਾ, ਹੋਰ ਵੀ ਬੱਸਾਂ ਹੈਗੀਆਂ ਤੇ ਪਰ ਉਹ ਇਹੀ ਇਹਨਾਂ ਦਾ ਹੀ ਐਕਸੀਡੈਂਟ ਕਿਉਂ ਹੁੰਦਾ?
ਇਹਨਾਂ ਦੇ ਬਈ ਅੱਗ ਅੱਗ ਤਾਂ ਕਰਦੇ ਜਾਂਦੇ। ਹੁਣ ਦੂਜੇ ਕਿਸੇ ਦੇ ਹੋਰ ਕੰਪਨੀ ਦੀ ਕਿਸੇ ਦੀ ਬੱਸ ਵੱਜੀ ਵੇਖੀ ਹੈ ਤੁਸੀਂ? ਰਾਹ ਦੇ ਵਿੱਚ ਹਜ਼ਾਰਾਂ ਬੱਸਾਂ ਚੱਲਦੀਆਂ, ਢਿੱਲੋਂ ਦੀਆਂ ਚੱਲਦੀਆਂ, ਕਿੱਕੀ ਢਿੱਲੋਂ ਦੀਆਂ ਚੱਲਦੀਆਂ, ਜੀਐਨ ਦੀਆਂ ਚੱਲਦੀਆਂ, ਰਿਬੜਾ ਚੱਲਦੀਆਂ। ਮੰਨੀ ਤੰਨੀ ਕੰਪਨੀ ਰਿਬੜਾ ਹੈਗੀ ਆ, ਉਹਨਾਂ ਦੀ ਕਿਤੇ ਬੱਸ ਵੇਖੀ ਹੈ ਕਿਸੇ ਦੇ ਥੱਲੇ ਆਈ? ਕੱਲੀ ਇਹੀ ਆਉਂਦੀ ਹੈਗੀ ਆ।
ਇਹ ਬੰਦੇ ਨੂੰ ਬੰਦਾ ਹੀ ਨਹੀਂ ਸਮਝਦੇ ਮੈਨੂੰ ਲੱਗਦਾ ਕੋਈ ਛੋਟੇ।
ਕੋਈ ਨਹੀਂ, ਬਸ ਬਾਈ ਇਹਨਾਂ ਦਾ ਹੈ ਨਹੀਂ ਕੋਈ।
ਦੂਸਰੇ ਪਾਸਿਓਂ ਬੱਸ ਨੂੰ ਵੀ ਲਿਜਾਇਆ ਜਾ ਰਿਹਾ ਹੈ ਪੁਲਿਸ ਮੁਲਾਜ਼ਮਾਂ ਵੱਲੋਂ। ਇਸ ਇੱਧਰ ਬੱਸ ਨੂੰ ਲਿਜਾਇਆ ਜਾ ਰਿਹਾ ਇੱਥੋਂ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਕਿ ਅਸੀਂ ਕਲੀਅਰ ਕਰ ਦਈਏ, ਇਸ ਰੋਡ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੈ। ਤੁਸੀਂ ਜੁੜੇ ਰਹੋ Daily Desk tv ਦੇ ਨਾਲ। ਬਹੁਤ ਬਹੁਤ ਧੰਨਵਾਦ।